ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਗੁਰੂ ਪਿਆਰ ਵਾਲਿਓ, ਵਿਚਾਰ ਕਰਦੇ ਹਾਂ ਪ੍ਰਮਾਤਮਾ ਦਾ ਨਿਵਾਸ, ਪ੍ਰਮਾਤਮਾ ਦਾ ਪ੍ਰਗਾਸ ਕਿਸ ਹਿਰਦੇ ਦੇ ਵਿੱਚ ਹੁੰਦਾ ਹੈਗਾ, ਕਿਉਂਕਿ ਹਰੇਕ ਹਿਰਦੇ ਦੇ ਵਿੱਚ ਪ੍ਰਮਾਤਮਾ ਦਾ ਵਾਸ ਹੈ ਬੀਜ ਰੂਪ ਦੇ ਵਿੱਚ, ਪਰ ਪ੍ਰਮਾਤਮਾ ਦਾ ਪ੍ਰਕਾਸ਼ ਕਿਸ ਹਿਰਦੇ ਦੇ ਵਿੱਚ ਹੁੰਦਾ ਹੈ? ਕਿਹੜੀ ਉਹ ਆਤਮਾ ਹੈ, ਕਿਹੜਾ ਉਹ ਸਰੀਰ ਹੈ ਜਿਹੜਾ ਆਪਣੇ ਹਿਰਦੇ ਦੇ ਵਿੱਚ ਪ੍ਰਮਾਤਮਾ ਦਾ ਨਿਵਾਸ ਕਰ ਲੈਂਦਾ ਹੈ, ਪ੍ਰਕਾਸ਼ ਪ੍ਰਮਾਤਮਾ ਦਾ ਕਰ ਲੈਂਦਾ ਹੈਗਾ? ਆਓ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਪੁੱਛਣਾ ਕਰੀਏ। ਸਾਹਿਬ ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਇਸ ਗੱਲ ਨੂੰ ਖੋਲ੍ਹਣਾ ਕਰਦੇ ਆ, ਦੱਸਣਾ ਕਰਦੇ ਆ। ਪਾਤਸ਼ਾਹ ਕਹਿੰਦੇ, ਆਸਾ ਮਨਸਾ ਸਗਲ ਤਿਆਗੈ, ਜਗ ਤੇ ਰਹੈ ਨਿਰਾਸਾ। ਕਹਿੰਦੇ ਦੁਨੀਆ ਦੀਆਂ ਆਸਾਂ, ਪਦਾਰਥਾਂ ਦੀਆਂ ਆਸਾਂ, ਆਸਾ ਮਨਸਾ ਮਨੋਕਾਮਨਾਵਾਂ, ਉਹ ਮਨੋਕਾਮਨਾਵਾਂ ਜਿਹੜੀਆਂ ਸਾਡੀਆਂ ਬਿਰਤੀਆਂ ਨੂੰ ਪਦਾਰਥਾਂ ਦੇ ਵੱਲ ਲਿਜਾਂਦੀਆਂ ਨੇ, ਉਹਨਾਂ ਨੂੰ ਤਿਆਗਣਾ ਕਰੀਏ। ਜੱਗ ਤੇ ਰਹੈ ਨਿਰਾਸਾ। ਨਿਰਾਸਾ ਦਾ ਭਾਵ ਉਦਾਸੀ ਦੇ ਵਿੱਚ ਨਹੀਂ, ਨਿਰਾਸ਼ ਐਸਾ ਨਹੀਂ ਵੀ ਨੈਗੇਟਿਵ ਹੋ ਜਾਈਏ ਅਸੀਂ। ਜੱਗ ਦੇ ਪਦਾਰਥਾਂ ਤੋਂ ਨਿਰਾਸ਼ ਹੋ ਜਾ, ਭਾਵ ਉਹਨਾਂ ਦਾ ਮੋਹ ਨਾ ਕਰ। ਫਿਰ ਕੀ ਕਹਿੰਦੇ ਪਾਤਸ਼ਾਹ? ਕਹਿੰਦੇ ਕਾਮ ਕ੍ਰੋਧ ਜਹ ਪਰਸੈ ਨਾਹਨ। ਫਿਰ ਜਿਸ ਸਰੀਰ ਨੂੰ ਕਾਮਨਾਵਾਂ ਤੇ ਕ੍ਰੋਧ ਨਹੀਂ ਜਿਸ ਹਿਰਦੇ ਦੇ ਵਿੱਚ ਆਉਂਦਾ, ਕ੍ਰੋਧ ਪਰਸਦਾ ਨਹੀਂ, ਭਾਵ ਨੇੜੇ ਨਹੀਂ ਆਉਂਦਾ, ਕਾਮਨਾਵਾਂ ਆਪਣਾ ਪ੍ਰਭਾਵ ਨਹੀਂ ਪਾ ਸਕਦੀਆਂ। ਕਾਮ ਕ੍ਰੋਧ ਜਹ ਪਰਸੈ ਨਾਹਨ, ਤਿਹ ਘਟ ਬ੍ਰਹਮ ਨਿਵਾਸਾ। ਪਾਤਸ਼ਾਹ ਨੇ ਗੱਲ ਨਿਬੇੜਤੀ। ਪਾਤਸ਼ਾਹ ਕਹਿੰਦੇ ਭਾਈ ਉਸ ਹਿਰਦੇ ਦੇ ਵਿੱਚ ਪ੍ਰਮਾਤਮਾ ਦਾ ਨਿਵਾਸ ਹੈ। ਆਸਾ ਤਿਆਗ ਦਈਏ ਦੁਨੀਆ ਦੀ, ਪਦਾਰਥਾਂ ਦੀ ਮਨੋਕਾਮਨਾਵਾਂ ਤਿਆਗ ਦਈਏ, ਠੀਕ ਹੈ ਨਾ, ਕਾਮ ਕ੍ਰੋਧ ਸਾਡੇ ਨੇੜੇ ਨਾ ਆਉਣ। ਪਾਤਸ਼ਾਹ ਕਹਿੰਦੇ ਫਿਰ ਪ੍ਰਮਾਤਮਾ ਦਾ ਨਿਵਾਸ ਤੇਰੇ ਹਿਰਦੇ ਦੇ ਵਿੱਚ ਹੋ ਜਾਵੇਗਾ। ਸੋ ਸਤਿਗੁਰੂ ਕਿਰਪਾ ਕਰਨ, ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।